ਇਹ ਕੀ ਭਾਲ ਰਿਹਾ?
ਘਿਓ।
ਦਿਓ ਫਿਰ।
ਨਹੀਂ ਤੇ ਹੁਣ ਆਪਾਂ ਵੀ ਘਰੇ ਪਾਠ ਕਰਾਉਣਾ ਵਾ।
ਕੁੜੀ ਦਾ ਵਿਆਹ ਮਹੀਨਾ ਰਹਿ ਗਿਆ।
ਕੁੜੀ ਦਾ ਵਿਆਹ ਆ, ਪਾਠ ਵੀ ਕਰਾਉਣਾ।
ਰਾਜੇ ਦਾ ਵੀ ਵਿਆਹ ਕਰ ਦੇਣਾ ਵਾ, ਕੁੜੀ ਲੱਭ ਰਿਹਾ। ਕਿੰਨਾ ਲਾਲ ਰਾਜਾ ਹਨਾ, ਕਿੰਨਾ ਖੂਨ ਬੜਾ ਇੱਕ ਇਹਦੇ ਚ।
ਏਡੀ ਕੁੜੀ ਵੀ ਲੱਭਦੀ ਪਈ ਤੇ ਹੁਣ ਕਰੀਏ ਕੀ?
ਆ ਸਾਡੇ ਪਿੰਡ ਦੇ ਸਕੂਲ ਦੇ ਜਵਾਕ ਆ, ਉੱਪਰਲਾ ਰੋ ਕੇ ਗਿਆ।
ਚਲੋ ਚਲੋ, ਭਾਜੋ ਭਾਜੋ, ਹੌਲੀ ਹੌਲੀ। ਹੈ ਪਤੀਸਾ ਖਾਦਾ ਹੀ ਉਸ ਤਰੀਕੇ ਨਾਲ ਲਾ ਲਈ। ਆਹ ਤੋਂ ਡਰ ਕੇ ਲੰਘਦੀ, ਉਹ ਕਹਿੰਦੀ ਕਿਤੇ ਪੈ ਹੀ ਨਾ ਜੇ ਦੰਦੀ ਨਾ ਵੱਢ ਦੇਣਾ, ਕੋਈ ਪਤਾ ਨਹੀਂ।
ਗੋਰੇ ਨੇ ਸਾਈਕਲ ਲਿਆ, ਕਿੰਨੇ ਦਾ ਗੋਰੇ? ਕਿੰਨਾ ਤੋਂ ਲਿਆ? ਆਹ ਵੇਖ ਲਓ ਬਈ, ਪਛਾਣ ਕਰ ਲਓ ਜੀ ਤੇ ਕਿਹਦਾ ਚੋਰੀ ਹੋਇਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਮੀ ਤੈਨੂੰ ਕਿੰਨਾ ਤਾਂ ਕਰਕੇ ਵੇਖਣਾ ਪੈਂਦਾ ਨਾ, ਉਹ ਤੁਹਾਡੀ ਮੈਂ ਨੂੰ ਕਿੰਨਾ ਵੱਡਾ ਬੰਦਾ। ਇਹ ਕੀ ਭਾਲ ਰਿਹਾ?
ਘਿਓ।
ਦਿਓ ਫਿਰ।
ਨਹੀਂ ਤੇ ਹੁਣ ਆਪਾਂ ਵੀ ਘਰੇ ਪਾਠ ਕਰਾਉਣਾ ਵਾ।
ਕੁੜੀ ਦਾ ਵਿਆਹ ਮਹੀਨਾ ਰਹਿ ਗਿਆ।
ਕੁੜੀ ਦਾ ਵਿਆਹ ਆ, ਪਾਠ ਵੀ ਕਰਾਉਣਾ ਤੇ ਮੁੜ ਕੇ ਫਿਰ ਗੁਰਦੁਆਰੇ ਵੀ ਦੇਗ ਲਈ ਚਾਹੀਦਾ ਵਾ।
ਉਹ ਫਿਰ ਤਾਜ਼ਾ ਜੋੜਿਆ ਜੀ ਨਾ।
ਰਾਜੇ ਦਾ ਵੀ ਵਿਆਹ ਕਰ ਦੇਣਾ ਵਾ, ਕੁੜੀ ਲੱਭ ਰਿਹਾ। ਕਿੰਨਾ ਲਾਲ ਰਾਜਾ ਹਨਾ, ਕਿੰਨਾ ਖੂਨ ਬੜਾ ਇੱਕ ਇਹਦੇ ਚ।
ਏਡੀ ਕੁੜੀ ਵੀ ਲੱਭਦੀ ਪਈ ਤੇ ਹੁਣ ਕਰੀਏ ਕੀ?
ਕਿੱਡੀ ਕੁੜੀ ਦੀ ਡਿਮਾਂਡ ਰਾਜੇ?
6 ਫੁੱਟ ਦੀ।
ਇੱਥੇ ਜੋ ਹੋਵੇ।
ਬਸ 6 ਫੁੱਟ ਦੀ ਨਹੀਂ ਲੱਭਣੀ ਇਹਨੇ। ਕੁਆਲਿਟੀ ਦਾ ਭਰੋਸਾ ਹਰਜੀਤ ਕੌਰ ਕੋਲੋਂ ਮਿਲੂਗਾ ਤੁਹਾਨੂੰ, ਦੇਖੋ ਚੈੱਕ ਕਰੋ। ਜਾ ਰਿਹਾ ਕਿ ਨਹੀਂ ਘਿਓ? ਇਹ ਘਿਓ ਮੰਮੀ 15-20 ਕਿਲੋ ਸਾਲ ਚ ਖਾ ਕਿਵੇਂ ਗਏ ਨਾ, ਵਾਹਵਾ ਖਾ ਗਏ ਘਿਓ ਇਹ।
ਤੇ ਕੱਦ ਥੋੜਾ ਵਾ, ਕੱਦ ਦੇਖ ਅਗਲੇ ਦਾ, ਕੱਦ ਕਾਠ ਵੀ ਤੇ ਵੇਖਦਾ ਤੂੰ, ਫਿਰ ਗੱਲ ਕਰਾ ਦਿੰਨਾ ਵਾ।
ਸਪਾਂਸਰ ਕੀਤਾ ਗਿਆ ਘਿਓ।
ਹੈ ਇੱਕ ਠੇਕੇਦਾਰ ਸਾਹਿਬ ਨੇ 12 ਵਜੇ ਗੱਲ ਸਟਾਰਟ ਕੀਤਾ।
ਨਹੀਂ, 1 ਵਜ ਗਿਆ। ਰਾਤੋਂ ਰਾਤ ਟੈਲ ਆਈ ਆ ਤਾਂ ਰਾਤੋਂ ਰਾਤ ਲਾ ਦਿੱਤੀ ਸਰਕਾਰੀ।
ਵਾਹ।
ਡਨ ਕਰਤੀ ਆ।
2500 ਡਨ ਕਰ, ਬਾਕੀ ਆ ਰਹਿ ਗਈ ਹੁਣ ਮਗਰਲੀ ਤੁਹਾਡੇ।
ਇਹ ਵੀ ਤੇ ਲੱਭਣੀ ਸੀ ਵੇਖੀ।
ਇਹ ਅੱਜ ਨਿਬੇੜ।
ਆ ਸਾਡੇ ਪਿੰਡ ਦੇ ਸਕੂਲ ਦੇ ਜਵਾਕ ਆ, ਉੱਪਰਲਾ ਰੋ ਕੇ ਗਿਆ।
ਚਲੋ ਚਲੋ, ਭਾਜੋ ਭਾਜੋ, ਹੌਲੀ ਹੌਲੀ।
ਪਤੀਸਾ ਖਾਦਾ ਹੀ ਅਸੀਂ ਬਾਈ।
ਹੈ ਪਤੀਸਾ ਖਾਦਾ ਹੀ ਉਸ ਤਰੀਕੇ ਨਾਲ ਲਾ ਲਈ। ਆਹੋ।
ਕੱਲ ਪਤੀਸਾ ਖਾਦਾ ਸੀ ਅਸੀਂ 260 ਦਾ।
ਬੰਦੇ ਕਰਤੇ।
ਉਹਦੇ ਨੇ ਬਾਤ ਤਗੜਾ ਕਰ, ਉਹਦੇ ਨੇ ਭੈਣ ਇੰਟਰਲੌਕ ਟਾਪ ਸਿਰੇ ਤੇ ਹੀ ਲਾ ਦੀਆਂ।
ਚੱਕ ਦੀ ਗਰੀਬੀ ਅਸੀਂ।
ਚਲ ਇੱਧਰ ਵੀ ਲਾ ਦਿਓ।
ਅੱਜ ਸ਼ੁਰੂ ਸ਼ਾਮ ਤੱਕ ਸਾਰਾ ਐਂ ਸਵੱਛ ਭਾਰਤ ਨੂਰਪੁਰ।
ਐਨੇ ਨੂਰਪੁਰ ਕਿਆ ਕਰ।
ਨੇ ਕੀ ਖਾਣਾ?
ਲੱਸੀ।
ਲੱਸੀ ਪੀਂਦਾ ਗੁਰਦੁਆਰੇ ਦੀ ਤਾਂ ਨਹੀਂ ਠੰਡ ਹੋਣਾ ਉਹਦਾ ਗੱਲ ਹੋਰ ਕੋਈ।
ਹਜ਼ੂਰ ਸਾਹਿਬ ਗੁਰਦੁਆਰੇ ਦੀ ਉਹ ਚ ਪਤਾ ਨੀ ਕੀ ਸਿਰਕਾ।
ਉਹ ਵੇਲਾ ਤੋਂ ਡਰ ਕੇ ਲੰਘਦੀ, ਉਹ ਕਹਿੰਦੀ ਕਿਤੇ ਪੈ ਹੀ ਨਾ ਜੇ ਦੰਦੀ ਨਾ ਵੱਢ ਦੇਣਾ, ਕੋਈ ਪਤਾ ਨਹੀਂ।
ਰਹਿੰਦਾ ਵਾ ਸਾਡੇ ਦੋ ਦੋ ਕੋਟ ਪਾਏ ਆ ਭੈਣ ਚੋ।
ਆ ਵੇਖ ਲੈ।
ਕੱਲੀ ਟੀ-ਸ਼ਰਟ ਰਹਿੰਦਾ ਵਾ।
ਕੱਲੀ ਟੀ-ਸ਼ਰਟ 'ਚ ਗੇੜੇ ਕੱਢਦਾ ਏ।
ਇਹਨਾਂ ਦਾ ਸਰੀਰ ਹੈਗਾ ਮਾੜਾ।
ਮਾੜਾ।
ਅਸੀਂ ਕਰਦੇ ਸੇਵਾ।
ਅਸੀਂ ਕਰਦੇ ਸੇਵਾ।
ਦੁੱਧ ਪੀ ਕੇ ਆਉਂਦਾ ਰੋਜ਼।
ਤੁਹਾਡਾ ਹੈਗਾ ਸਰੀਰ ਤਗੜਾ, ਕਹਿ ਅਸੀਂ ਪੀਵੀ ਦੀ ਲੱਸੀ ਗੁਰਦੁਆਰਿਓਂ ਤੇ ਸਾਡਾ ਸਰੀਰ ਹੈਗਾ ਤਗੜਾ, ਠੀਕ ਨਹੀਂ?
ਅਸੀਂ ਝੱਲਦੇ ਆ ਠੰਡ, ਇਹ ਨਹੀਂ ਝੱਲ ਸਕਦੇ।
ਚਲੋ ਵੀ।
ਗੋਰੇ ਨੇ ਸਾਈਕਲ ਲਿਆ, ਕਿੰਨੇ ਦਾ ਗੋਰੇ?
600।
ਕਿੰਨਾ ਤੋਂ ਲਿਆ?
ਚਿੱਟੇ ਵਾਲਿਆਂ। ਆਹੋ, ਚਿੱਟੇ ਵਾਲਿਆਂ ਤੋਂ ਤੇ ਚਿੱਟੇ ਵਾਲਿਆਂ ਤੋਂ ਹੀ ਲੈਣਾ।
ਇਹ ਫਸੂ ਟਾਈਮ ਨਹੀਂ ਆ। ਵੇਖ ਲਓ ਬਈ, ਪਛਾਣ ਕਰ ਲਓ ਜੀ ਤੇ ਕਿਹਦਾ ਚੋਰੀ ਹੋਇਆ।
ਕੋਈ ਚੋਰੀ ਨਹੀਂ ਹੋਇਆ ਇਹਦਾ।
ਇਹ 600 ਦਾ।
ਇਹ ਬਾਈ ਜਿਹੜਾ ਬੰਦੇ ਦੇ ਅੱਗੇ ਵੀ ਦਿੱਤਾ ਆਪਾਂ ਨੂੰ, ਉਹ ਬੰਦਾ ਆਪਦੇ ਘਰੋਂ ਲੈ ਕੇ ਆਉਂਦਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਆਪਦੇ ਘਰ ਚੱਕ ਦੇਈ ਜਾਂਦਾ।
ਹੋਰ
ਆਹ ਸਾਈਕਲ ਪਛਾਣ ਲਓ ਬਈ, ਆਪਦੇ ਗੋਰੇ ਤੋਂ ਲੈ ਜਾਓ।
ਕੋਈ ਚੱਕਰ ਨਹੀਂ, ਕੋਈ ਨਹੀਂ। ਆ ਦੋ ਵਾਰੀ ਆ ਗਿਆ, ਮੈਂ ਕਿਹਾ ਪੈਸੇ ਪੂਰੇ ਭਰ ਦੇ ਦੇਣਾ।
ਹਾਂ, ਆ ਜਿਹੜਾ ਸਿਸਟਮ ਤੁਸੀਂ ਵੀ ਲਿਆਓ ਘਰੇ। ਮੈਨੂੰ ਪੁੱਛਦੇ ਹੁੰਦੇ ਕਿੱਥੋਂ ਲਿਆਂਦਾ, ਮੋਗਿਓਂ ਲਿਆਂਦਾ, ਨੀਵੇਂ ਪੁਲਾਂ ਕੋਲੋਂ। ਤੇ ਇਹਦੇ ਨਾਲ ਆਪਾਂ ਵੇਲੋ 100 ਫੁੱਟ ਦੀ ਪੈਪ, ਇਹਦੇ ਨਾਲ 100 ਮੱਝ ਦੇ ਨੇੜੇ, 100 ਡੰਗਰ ਦੇ ਨੇੜੇ ਸੱਚ, ਘੰਟੇ ਦੇ ਵਿੱਚ ਨਵਾ ਦਿੰਦੇ ਸੀ ਆਪਾਂ। ਤੇ ਪਾਣੀ ਬਹੁਤ ਘੱਟ ਲੱਗਦਾ ਇਹਦੇ ਤੇ। ਅੱਜ ਆਪਾਂ ਜੀਪ ਧੋਵਾਂਗੇ ਆਪਣੀ। ਯਾ ਇਹ ਜੀਪੜੀ ਲੀਬੜੀ ਬਈ ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।